Waheguru ji ਕਾ Khalsa, waheguru ਜੀ ਕੀ ਫਤਿਹ।
Sabar Da Hujra ਕੇਰੂ ਪਹਾੜ ਦੇ ਲਾਗੇ। ਸ੍ਰੀ ਮਲਕ ਜੀ ਦਾ ਵਿਛੋੜਾ ਦ੍ਰਿਸ਼ਟਮਾਨ ਪਿਆਰ ਵਾਲੇ ਮਨਾਂ ਲਈ ਇਹ ਅਸਹਿ ਸੱਟ ਹੈ ਤੇ ਖਾਸ ਕਰਕੇ ਮੇਰੇ ਮਨ ਲਈ ਜਿਸ ਤੇ ਸੱਟ ਤੇ ਸੱਟ ਵੱਜੀ ਹੈ। ਪਰ ਸਾਈਂ ਬਰਕਤ ਦੇਵੇ, ਅਸੀਂ ਘਬਰਾਈਏ ਨਾ। ਦਿਲ ਤਰਬਾਂ ਨੂੰ ਸਾਈਂ ਸਾਜ਼ ਦੀ ਸੁਰ ਨਾਲ ਸੁਰ ਕਰ ਰੱਖੀਏ। ਜਰਾ ਢਿੱਲੀਆਂ ਹੋਣ ਤਾਂ ਕੱਸ ਲਈਏ। ਤੁਹਾਨੂੰ ਤਾਂ ਦਿਲ ਦੀ ਕਿੱਲੀ ਕੱਸਣ ਦੀ ਜਾਚ ਹੈ, ਮੈਨੂੰ ਸਾਈਆਂ ਜੀ ਨੇ ਖੇਚਲੇ ਦਿਖਾਣੇ ਸਨ, ਤਾਹੀਓਂ ਸਬਰ ਦੇ ਹੁਜਰੇ ਵਿੱਚ ਵਾਸਾ ਦਿੱਤਾ। ਚਾਹੇ ਹੁਜਰਾ ਕੇਰੂ ਪਹਾੜ ਦੇ ਲਾਗੇ ਬਣਿਆ, ਸ਼ੁਕਰ ਹੈ ਕਿ ਸੱਟਾਂ ਸਹਿੰਦਿਆਂ ਮਨ ਪੱਥਰ ਨਹੀਂ ਹੋ ਗਿਆ। ਇਸ ਦੀ ਲਚਕ, ਇਸ ਦੀ ਦਰਵਣਤਾ ਕਾਇਮ ਹੈ। ਇਹ ਦਰਵਣਤਾ ਹੈ ਹੀ ਤਾਂ ਜੀ ਭਿਆਣੇ ਬਾਲ ਵਾਂਗ ਆਪਣੀ ਮਾਂ waheguru ਜੀ ਨੂੰ ਚੰਬੜ ਜਾਂਦਾ ਹੈ। ਜੇ ਮਾਂ ਮਾਰੇ ਤਾਂ ਮਾਂ ਨੂੰ ਚੰਬੜੀਦਾ ਹੈ, ਤੇ ਇਹ ਚੰਬੜ ਵੀ ਉਸ ਦੀ ਮਿਹਰ ਹੈ, ਉਹੀ ਦਿੰਦਾ ਹੈ। ਵਿਛੋੜੇ ਪਤਾ ਨਹੀਂ ਕਿਉਂ ਹਨ, ਪਰ ਹਨ ਉਸ ਦੇ ਦਿੱਤੇ ਜੋ ਅਭੁੱਲ ਹੈ ਤੇ ਪ੍ਰੇਮ ਪੁੰਜ ਹੈ। ਇਸ ਕਰਕੇ ਉਸ ਦੀ ਰਜਾ ਨਾਲ ਸਾਡੀ ਮਰਜ਼ੀ ਸਦਾ ਮੇਲ ਖਾਵੇ। ਹਾਂ, ਰਜਾ ਦੀ ਸੁਰ ਨਾਲ ਮਰਜ਼ੀ ਦੀ ਤਰਬ ਮਿਲੀ ਰਹੇ, ਆਪਣੀ ਵੱਖਰੀ ਝੀਣੀ ਬਾਣ ਨਾ ਦੇਵੇ, ਪਰ ਸਾਈਆਂ ਜੀਓ ਮਿਹਰ ਕਰਨ। ਇਸ ਮਨ ਦੀ ਦਰਵਣਤਾ, ਕੋਮਲਤਾ, ਪੰਗਰ ਕਾਇਮ ਰਹੇ ਤੇ ਵਿਛੋੜੇ ਦੁੱਖ ਵਿੱਚ ਵੀ ਨਾ ਜਾਵੇ, ਪਰ ਪਿਆਰੇ ਪਿਆਰੇ ਰੱਬ ਜੀ ਦੇ ਚਰਨਾਂ ਨੂੰ ਜੱਫੀ ਪਾਈ ਰੱਖੇ। ਰਾਖ ਸਦਾ ਪ੍ਰਭ ਆਪਣੇ ਸਾਥ, ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਧ ਬਿਨ ਜੀਵਨ ਸਗਲ ਅਕਾਥ। ਦੇਖੋ ਗੁਰੂ ਦੀ ਮਿਹਰ ਤੁਹਾਨੂੰ ਦਿੱਲੀ ਲੈ ਆਇਆ ਹੈ ਕਿ ਸਭ ਤੋਂ ਵੱਧ ਰੰਜ ਜਿਸ ਰਾਜ ਨੂੰ ਹੋਣਾ ਹੈ, ਜਿਸ ਨੇ ਕੂੰਜ ਵਾਂਗੂ ਵਿਲਕਣਾ ਹੈ, ਉਸ ਨੂੰ ਸ਼ਬਦ ਗੁੰਜਾਰ ਕੀਰਤਨ ਦੀ ਮਿੱਠੀ ਮਿੱਠੀ ਸੱਦ ਮਿਲੇ। ਉਹ ਕੁਝ ਅਰਸੇ ਲਈ ਆਪਣੇ ਸਰੀਰਕ ਮਾਲਕ ਤੋਂ ਇਸ ਸੱਦ ਨਾਲ ਉਂਗਲ ਭਰ ਵੀ ਵਿੱਥ ਨਾ ਕਰੇ। ਤੁਹਾਡੀ ਸ਼ਬਦ ਗੂੰਜ ਨੇ ਉਸ ਪਵਿੱਤਰ ਗੁਰੂ ਭਗਤ ਤੇ waheguru ਪ੍ਰੇਰਨ ਨੂੰ waheguru ਪ੍ਰੇਮਣ ਨੂੰ ਠੰਡਾਂ ਪਾਈਆਂ ਤੇ ਮਾਨਸਿਕ ਸੁੱਖ ਦਿੱਤੇ। waheguru ਤੁਹਾਡਾ ਭਲਾ ਕਰੇ। ਕੀਰਤਨ ਕਰਦੇ ਠੰਡਾਂ ਪਾਉਂਦੇ ਰਹੋ। waheguru ਜੀ ਕਾ Khalsa, waheguru ਜੀ ਕੀ ਫਤਿਹ।